ਮੰਡੀ ਗੋਬਿੰਦਗੜ੍ਹ ਦੀ ਦੇਸ਼ ਭਗਤ ਯੂਨੀਵਰਸਿਟੀ ਦੇ ਦੋ ਵਿਦੇਸ਼ੀ ਵਿਦਿਆਰਥੀਆਂ ਦੀ ਸੜਕ ਹਾਦਸੇ 'ਚ ਮੌਤ ਹੋ ਜਾਣ ਦੀ ਸੂਚਨਾ ਪ੍ਰਾਪਤ ਹੋਈ। ਇਹ ਦੁਰਘਟਨਾ ਗੋਬਿੰਦਗੜ੍ਹ ਦੇ ਅਮਲੋਹ ਰੋਡ ਤੇ ਵਾਪਰੀ। ਰਾਹਗੀਰਾਂ ਦੇ ਦੱਸਣ ਮੁਤਾਬਿਕ ਕਾਰ ਅਮਲੋਹ ਤੋਂ ਗੋਬਿੰਦਗੜ੍ਹ ਸਾਈਡ ਨੂੰ ਜਾ ਰਹੀ ਸੀ ਤੇ ਮੋਟਰਸਾਈਕਲ ਤੇ ਦੋ ਵਿਅਕਤੀ ਮੰਡੀ ਗੋਬਿੰਦਗੜ੍ਹ ਸਾਈਡ ਤੋਂ ਅਮਲੋਹ ਸਾਈਡ ਨੂੰ ਆ ਰਹੇ ਸਨ।
ਅੱਜ ਸਾਡੇ ਕੋਲ ਸਿਵਲ ਹਸਪਤਾਲ ਅਮਲੋਹ ਦੇ ਵਿੱਚ ਤਕਰੀਬਨ 4:15 ਵਜੇ ਦੋ ਡੈੱਡ ਬੋਡੀਆਂ ਜੋ ਬਰੋਡ ਡੈੱਡ ਸੀਗੇ, ਜਿਨ੍ਹਾਂ ਦਾ ਨਾਮ ਇਮੈਨੂਅਲ ਸਾਈਮਨ ਤੇ ਟਸੀਪੋ ਮੋਜ਼ਿਸ, ਜੋ ਕਿ ਦੇਸ਼ ਭਗਤ ਯੂਨੀਵਰਸਿਟੀ ਦੇ ਸਟੂਡੈਂਟ ਦੱਸੇ ਜਾਂਦੇ ਨੇ, ਜੋ ਇੰਟਰਨੈਸ਼ਨਲ ਸਟੂਡੈਂਟ ਨੇ, ਤੇ ਇਹਨਾਂ ਦਾ ਕੋਈ ਸੜਕ ਹਾਦਸੇ ਵਿੱਚ ਮੌਤ ਹੋਣ ਕਰਕੇ ਡੈਥ ਹੋ ਗਈ, ਜਿਹੜੇ ਬਰੋਡ ਡੈੱਡ ਆਏ ਸੀ ਆਪਣੇ ਕੋਲ, ਤੇ ਇਹਨਾਂ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ ਤੇ ਸਵੇਰੇ ਜਿਸ ਤਰ੍ਹਾਂ ਹੋਏਗਾ ਇਹਨਾਂ ਦਾ ਬਣਦੀ ਕਾਨੂੰਨੀ ਕਾਰਵਾਈ ਹੋਏਗੀ।
ਸੂਚਨਾ ਮਿਲੀ ਸੀ ਅੱਜ ਵੀ ਦੇਸ਼ ਭਗਤ ਤੋਂ ਥੋੜ੍ਹੇ ਅੱਗੇ ਅਮਲੋਹ ਸਾਈਡ ਨੂੰ ਐਕਸੀਡੈਂਟ ਹੋਇਆ। ਉਹ ਬਾਈਕ 'ਤੇ ਸੀ ਦੋ ਵਿਦੇਸ਼ੀ ਨੌਜਵਾਨ, ਪੜ੍ਹਦੇ ਸੀ ਇੱਥੇ, ਲਾਅ ਕਾਲਜ ਕਰਦੇ ਸੀਗੇ, ਅਤੇ ਉਹ ਇੱਕ ਕਾਰ 'ਚ ਵੱਜੇ ਆ। ਕਾਰ 'ਚ ਵੱਜਣ ਕਰਕੇ ਮੌਕੇ 'ਤੇ ਹੀ ਦੋਨੇ ਡੈਥ ਹੋ ਗਈ ਸੀ। ਉਹਦੀ ਜਿਹੜੀ ਡੈੱਡ ਬੋਡੀ ਆ, ਉਹ ਅਸੀਂ ਇੱਥੇ ਮੋਰਚਰੀ 'ਚ ਰਖਾਈ ਆ ਅਮਲੋਹ ਹੋਸਪਿਟਲ 'ਚ, ਅਤੇ ਉਹਦੇ ਜਿਹੜੇ ਯੂਨੀਵਰਸਿਟੀ ਵਾਲੇ ਆ, ਉਹਨਾਂ ਅਸੀਂ ਤਾਲਮੇਲ ਕਰ ਰਹੇ ਹਾਂ ਅਤੇ ਉਹਦੀ ਸਟੇਟਮੈਂਟ ਲੈ ਕੇ ਅਗਲੀ ਕਾਰਵਾਈ ਕਰਾਂਗੇ। ਗੱਡੀ ਸਾਡੇ ਕਬਜ਼ੇ 'ਚ।